ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana TV ਤੋਂ। ਅੱਜ ਪੀ ਏ ਯੂ ਪੈਨਸ਼ਨਰਜ਼ ਅਤੇ ਰਿਟਾਇਰੀਜ਼ ਵੈਲਫੇਅਰ ਐਸੋਸੀਏਸ਼ਨ ਲੁਧਿਆਣਾ ਦੇ ਸੱਦੇ ਤੇ ਇੱਕ ਜ਼ੋਰਦਾਰ ਧਰਨਾ, ਰੋਸ ਧਰਨਾ ਥਾਪਰ ਹਾਲ ਪੀ ਏ ਯੂ ਵਿਖੇ ਕੀਤਾ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਉਹ ਵਾਲੀਆ ਸਾਹਿਬ ਨੇ ਵੀ ਪਤਾ ਕੀਤਾ, ਮੈਂ ਇਹਨਾਂ ਦੇ ਕੋਲ ਹੀ ਸੀ। ਉਹ ਪੈਸੇ ਉਹ ਕਲੀਅਰ ਹੋਏ ਜਿਹੜੀ ਪੁਰਾਣੀ ਆਪਣੀ ਪੈਨਸ਼ਨ ਰਹਿੰਦੀ ਇੱਕ ਸੌ ਅਠੱਤੀ ਕਰੋੜ ਰੁਪਈਆ, ਉਹ ਕਲੀਅਰ ਹੋਏ ਐਫ ਡੀ ਤੋਂ, ਨਾ ਕਿ ਸਾਡੇ ਏਰੀਅਰ ਦਾ। ਉਹ ਪੁਰਾਣੀਆਂ ਜਿਹੜੀਆਂ ਦੋ ਪੈਨਸ਼ਨਾਂ ਤੇ ਇੱਕ ਹੋਣ ਵਾਲੀ ਤਿੰਨ ਪੈਨਸ਼ਨਾਂ ਦਾ ਇੱਕ ਸੌ ਅਠੱਤੀ ਕਰੋੜ ਰੁਪਈਆ
ਟੋਟਲ ਸੈਂਕਸ਼ਨ ਹੋਈ ਹੈ ਜੀ, ਸਾਲ ਦੀ ਟੋਟਲ ਸੈਂਕਸ਼ਨ ਹੋਈ ਹੈ।
ਹਾਂ, ਟੋਟਲ ਟੋਟਲ ਮਤਲਬ ਜਿਹੜੀ ਸੀ, ਜਿਹੜਾ ਸਾਡਾ ਗੈਪ ਸੀ ਪਿਛਲੇ ਸਾਲ ਦਾ, ਉਹ ਇੱਕ ਸੌ ਅਠੱਤੀ ਕਰੋੜ ਰੁਪਈਆ ਇਹਨਾਂ ਕੋਲੇ ਇੱਕ ਦੋ ਦਿਨਾਂ ਚ ਆਉਣਾ। ਉਹ ਪੈਸਾ ਜਦੋਂ ਆਊਗਾ ਤੇ ਫਿਰ ਆਪਾਂ ਦੇਖਣਾ, ਜੇ ਆਪਾਂ ਇੱਥੇ ਡਟੇ ਰਹਾਂਗੇ, ਲੜਾਂਗੇ ਤੇ ਆਪਾਂ ਵੀ ਕੁਛ ਲੈ ਲਾਂਗੇ। ਹਾਂਜੀ, ਇਸ ਕਰਕੇ ਇਹਨਾਂ ਨੂੰ ਜਾਣਕਾਰੀ ਨਹੀਂ ਹੈਗੀ। ਤੇ ਮੈਨੂੰ ਕੱਲ੍ਹ ਇਸ ਗੱਲ ਦਾ ਪਤਾ ਲੱਗਿਆ, ਅੱਜ ਸਵੇਰੇ ਬਲਕਿ, ਕਿ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ ਚਿੱਠੀ ਦਾ ਲਿਖ ਕੇ ਜਵਾਬ ਦਿੱਤਾ। ਉਹਦੇ 'ਚ ਮੈਡੀਕਲ ਬਿੱਲਾਂ ਬਾਰੇ ਲਿਖਦੇ ਨੇ ਵੀ ਅਪ੍ਰੈਲ ਤੇ ਮਈ ਦੇ ਮੈਡੀਕਲ ਬਿੱਲ ਵੀ ਅਸੀਂ ਉੱਥੇ ਭੇਜ ਚੁੱਕੇ ਹਾਂ ਜੀ ਗੌਰਮੈਂਟ ਨੂੰ ਕਲੀਅਰੈਂਸ ਵਾਸਤੇ, ਜਿਹੜੀ ਕਿ ਬਿਲਕੁਲ ਗਲਤ ਗੱਲ ਹੈ। ਇਹਨਾਂ ਕੋਲ ਸਾਲ-ਸਾਲ ਦੇ ਬਿੱਲ ਇੱਥੇ ਹੀ ਪਏ ਨੇ, ਹਾਲੇ ਤੱਕ ਛੇ-ਛੇ ਮਹੀਨਿਆਂ ਦੇ ਬਿੱਲ ਇੱਥੇ ਪਏ ਨੇ ਜਿਹੜੇ ਇਹਨਾਂ ਨੇ ਉੱਥੇ ਭੇਜੇ ਨਹੀਂ ਹੈਗੇ। ਸੋ ਇਹ ਜਿਹੜਾ ਏਰੀਅਰ ਹੈ, ਏਰੀਅਰ ਵੀ ਇਸੇ ਤਰ੍ਹਾਂ ਇਹਨਾਂ ਨੇ ਹਾਲੇ ਤੱਕ ਲਾਇਬਿਲਟੀ ਨਹੀਂ ਬਣਾਈ। ਜੇ ਲਾਇਬਿਲਟੀ ਨਹੀਂ ਬਣਾਈ ਤਾਂ ਮੰਗਣਗੇ ਕਿੱਥੋਂ ਤੇ ਸਾਨੂੰ ਦੇਣਗੇ ਕਦੋਂ? ਇਸ ਕਰਕੇ ਸਾਡਾ ਇਹ ਸੰਘਰਸ਼ ਕਰਨਾ ਜ਼ਰੂਰੀ ਹੈ। ਬਾਕੀ
ਨਾ ਅਸੀਂ ਜਿਹੜਾ ਲਾਇਆ ਆਪਣੀਆਂ ਮੰਗਾਂ ਨੂੰ ਲੈ ਕੇ ਪੀ ਏ ਯੂ ਪੈਨਸ਼ਨਰ ਤੇ ਰਿਟਾਇਰੀਜ਼ ਵੈਲਫੇਅਰ ਐਸੋਸੀਏਸ਼ਨ ਵੱਲੋਂ ਲਾਇਆ ਜੀ, ਕਿਉਂਕਿ ਸਾਡਾ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ ਜਿਹੜਾ ਕੋਰਟ ਦੇ ਆਦੇਸ਼ਾਂ ਦੇ ਨਾਲ ਪੰਜਾਬ ਗੌਰਮੈਂਟ ਨੇ ਵੀ ਦੇਤਾ, ਸਾਡੇ ਗੁਆਂਢ ਦੇ ਵਿੱਚ ਜਿਹੜੀ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਆ ਉਹਨਾਂ ਨੇ ਵੀ ਦੇਤਾ, ਪਰ ਪੀ ਏ ਯੂ ਨੇ ਸਾਨੂੰ ਉਹ ਜਿਹੜਾ ਹੈਗਾ ਏਰੀਅਰ ਨਹੀਂ ਦਿੱਤਾ।
ਜੀ,
ਦੂਜਾ, ਸਾਡਾ ਦੋ ਸਾਲਾਂ 'ਚ ਇੱਕ ਵਾਰੀ ਸਾਨੂੰ ਲੀਵ ਟਰੈਵਲ ਅਲਾਊਂਸ ਮਿਲਦਾ, ਉਹ ਸਾਡਾ ਜਨਵਰੀ ਤੇ ਜੁਲਾਈ ਹਰ ਸਾਲ ਡਿਊ ਹੁੰਦਾ। ਜਨਵਰੀ ਵਾਲਾ ਜਿਹੜਾ ਹੈਗਾ ਜੁਲਾਈ ਆਉਣ ਵਾਲੀ ਹੋ ਗਈ, ਜੂਨ ਦਾ ਮਹੀਨਾ ਆ ਗਿਆ, ਉਹ ਵੀ ਸਾਨੂੰ ਹਾਲ ਤੱਕ ਨਹੀਂ ਦਿੱਤਾ। ਇਸੇ ਤਰ੍ਹਾਂ ਜਿਹੜੇ ਸਾਡੇ ਮੈਡੀਕਲ ਬਿੱਲ ਨੇ, ਦੋ ਦੋ ਸਾਲ ਇੱਥੇ ਰੁਲਦੇ ਰਹਿੰਦੇ ਨੇ, ਸਾਲ ਸਾਲ ਤਾਂ ਆਮ ਗੱਲ ਹੈ, ਛੇ ਮਹੀਨੇ ਆਮ ਗੱਲ ਹੈ, ਰੁਲਦੇ ਰਹਿੰਦੇ ਨੇ, ਉਹ ਮੈਡੀਕਲ ਬਿੱਲ ਸਾਡੇ ਨਹੀਂ ਪਾਸ ਹੁੰਦੇ। ਸਾਨੂੰ ਪੰਜਾਬ ਸਰਕਾਰ ਦੇ ਵਿੱਚ ਪੈਨਸ਼ਨ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਮਿਲ ਜਾਂਦੀ ਹੈ, ਸਾਨੂੰ ਪੈਨਸ਼ਨ ਕਦੇ ਵੀ ਅੱਠ, ਨੌ, ਦਸ ਤਰੀਕ ਤੋਂ ਪਹਿਲਾਂ ਨਹੀਂ ਮਿਲੀ। ਇਹ ਵੀ ਸਾਡਾ ਇੱਕ ਗਰਾਊਜ਼ ਹੈ, ਸਾਡਾ ਗੁੱਸਾ ਹੈ ਇਸ ਦੇ ਪ੍ਰਤੀ। ਇਸ ਕਰਕੇ ਅਸੀਂ ਅੱਜ ਦਾ ਇਹ ਆਪਣਾ ਧਰਨਾ ਇੱਥੇ
ਜੀ। ਕਿੰਨੇ ਰੋਜ਼ਾ ਧਰਨਾ ਲਗਾਇਆ ਜਾ ਰਿਹਾ ਜੀ? ਇਸ ਤੋਂ ਬਾਅਦ ਜੇਕਰ ਨਾ ਨਾ ਮੰਗਾਂ ਮੰਨੀਆਂ ਜਾਂਦੀਆਂ ਤੇ ਅੱਗੇ
ਇਹ ਅਸੀਂ ਫਿਲਹਾਲ ਤਿੰਨ ਰੋਜ਼ਾ ਧਰਨਾ ਅਸੀਂ ਆਪਣਾ ਤੈਅ ਕੀਤਾ ਸੀ ਕਿ ਕੱਲ੍ਹ ਨੂੰ ਵੀ ਲਾਵਾਂਗੇ, ਪਰਸੋਂ ਨੂੰ ਵੀ ਲਾਵਾਂਗੇ, ਤੇ ਇਹ ਜਿਹੜਾ ਹੈਗਾ ਫਿਰ ਉਸ ਤੋਂ ਬਾਅਦ ਅਸੀਂ ਪੰਜ ਤਰੀਕ ਨੂੰ ਅਗਲਾ ਫੈਸਲਾ ਕਰਾਂਗੇ ਵੀ ਅਗਲਾ ਅਸੀਂ ਨੀਤੀ ਕੀ ਅਪਣਾਉਣੀ ਹੈ।
ਤੇ ਅੱਜ ਸਾਨੂੰ ਜਿਵੇਂ ਪਤਾ ਲੱਗਿਆ ਤੇ ਵੀ ਸ਼ਾਇਦ ਕੋਈ ਗ੍ਰਾਂਟ ਗਰੂੰਟ ਇਹਨਾਂ ਕੋਲ ਆ ਰਹੀ ਹੈ, ਗੌਰਮੈਂਟ ਇਹਨਾਂ ਨੂੰ ਪੈਸੇ ਯੂਨੀਵਰਸਿਟੀ ਨੂੰ ਨਹੀਂ ਦਿੰਦੀ, ਅੱਜ ਕੋਈ ਗ੍ਰਾਂਟ ਆ ਰਹੀ ਹੈ ਤੇ ਸ਼ਾਇਦ ਕੋਈ ਮਸਲਾ ਇਹ ਹੱਲ ਕਰਨ, ਜੇ ਨਹੀਂ ਕਰਨਗੇ ਫਿਰ ਅੱਗੇ ਅਸੀਂ ਚੱਲਾਂਗੇ।
ਜੀ। ਤੁਹਾਡੀ ਗੱਲ ਹੋਈ ਕਿਸੇ ਅਧਿਕਾਰੀ ਦੇ ਨਾਲ?
ਹਾਂ, ਸਾਡੇ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਜੇ ਗੌਰਮੈਂਟ ਪੈਸੇ ਦੇ ਦੂਗੀ ਤਾਂ ਅਸੀਂ ਤੁਹਾਨੂੰ ਦੇ ਦਾਂਗੇ।
ਜੀ।
ਮੈਂ ਕੁਝ ਗੱਲਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਨੀਆਂ ਚਾਹੁੰਦਾ
ਜੀ।
ਕਿ ਜਿਹੜੀ ਪੰਜਾਬ ਸਰਕਾਰ ਹੈ, ਇਹ 'ਚ ਸਰ ਸਰਕਾਰ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਇਹਨਾਂ ਦਾ ਇਹਨਾਂ ਦੀ ਜਿਹੜੀ ਮੁਲਾਜ਼ਮਾਂ ਤੇ ਮਜ਼ਦੂਰਾਂ ਪ੍ਰਤੀ ਤੇ ਕਿਸਾਨਾਂ ਪ੍ਰਤੀ ਨੀਤੀ ਹੈ ਉਹ ਸੇਮ ਹੈ।
ਜੀ। ਜੀ। ਜੀ।
ਸਾਡੇ ਬੱਚੇ ਜਿਹੜੇ ਇੱਥੋਂ ਪੀ ਐਚ ਡੀ ਕਰਕੇ ਵੀ ਯੂਨੀਵਰਸਿਟੀ ਚੋਂ ਨਿਕਲਦੇ ਨੇ, ਪੀ ਐਚ ਡੀ ਕਰਨ ਲਈ ਇੱਕੀ ਜਮਾਤਾਂ ਪਾਸ ਕਰਨੀਆਂ ਪੈਂਦੀਆਂ, ਬੱਚੇ ਦੀ ਉਮਰ ਸਤਾਈ, ਅਠਾਈ, ਉਨੱਤੀ ਸਾਲ ਦੀ ਹੋ ਜਾਂਦੀ ਹੈ ਜਦੋਂ ਪੀ ਐਚ ਡੀ ਕਰਦਾ, ਤੇ ਫਿਰ ਉਹਨੂੰ ਜਦੋਂ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਮਿਲਦੀ ਹੈ ਤਾਂ ਉਹਨੂੰ ਮਿਨੀਮਮ ਦਾ ਸਕੇਲ ਸੋਲਾਂ ਹਜ਼ਾਰ ਪੰਜ ਸੌ ਰੁਪਈਆ ਮਿਲਦਾ ਤੇ ਉਹਨੂੰ ਦਿੰਦੇ ਨੇ।
ਜੀ। ਜੀ। ਹੂੰ। ਜੀ।
ਇਹ ਕਾਨੂੰਨ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਜਦੋਂ ਅਕਾਲੀ ਬੀਜੇਪੀ ਪੰਦਰਾਂ ਜਨਵਰੀ ਵੀਹ ਸੌ ਪੰਦਰਾਂ ਦੇ ਵਿੱਚ ਉਹਨਾਂ ਨੇ ਬਣਾਇਆ ਸੀ।
ਜੀ।
ਉਦੋਂ ਬਾਅਦ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਦੀ ਸਰਕਾਰ ਆ ਗਈ।
ਜੀ।
ਉਦੋਂ ਬਾਅਦ ਹੁਣ ਤਿੰਨ ਸਾਲ ਹੋ ਗਏ ਆਪ ਵਾਲਿਆਂ ਦੀ ਸਰਕਾਰ ਆ ਗਈ, ਜਿਹੜੇ ਕਹਿੰਦੇ ਸੀ ਸਾਡੀ ਸਰਕਾਰ ਜਿਹੜੀ ਹੈਗੀ ਹੈ, ਜਿਹੜੀ ਸਾਡੀ ਸਰਕਾਰ ਹੈ, ਇਹ ਕਹਿੰਦੇ ਸੀ ਬਦਲਾਅ ਦੀ ਸਰਕਾਰ ਹੈ, ਅਸੀਂ ਬਦਲਾਅ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਉਹ ਅਡੋਪਟ ਕਰਾਂਗੇ ਜਿਹਦੇ ਨਾਲ ਲੋਕਾਂ ਨੂੰ ਮਤਲਬ ਖੁਸ਼ਹਾਲੀ ਮਿਲੇਗੀ।
ਜੀ। ਹੂੰ। ਜੀ। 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 ਜੀ।
ਲੇਕਿਨ ਇਹਨਾਂ ਦਾ ਰਵੱਈਆ ਵੀ ਉਹ ਹੋਇਆ, ਯਾਨੀ ਚਾਰ ਪਾਰਟੀਆਂ ਦੀਆਂ ਤਿੰਨ ਸਰਕਾਰਾਂ ਲੰਘ ਗਈਆਂ, ਉਹਨਾਂ ਦਾ ਰਵੱਈਆ ਇਸ ਗੱਲ ਪ੍ਰਤੀ ਸੇਮ ਹੈ।
ਜੀ।
ਇਸੇ ਤਰ੍ਹਾਂ ਓਲਡ ਪੈਨਸ਼ਨ ਸਕੀਮ ਬੰਦ ਕਰਕੇ ਏ ਬੀ ਵਾਜਪਾਈ ਜਿਹੜੇ ਪ੍ਰਧਾਨ ਮੰਤਰੀ ਸੀ ਹਿੰਦੁਸਤਾਨ ਦੇ, ਉਹਨਾਂ ਨੇ ਦੋ ਹਜ਼ਾਰ ਚਾਰ 'ਚ ਇੱਕ ਨਿਊ ਪੈਨਸ਼ਨ ਸਕੀਮ ਲਾਗੂ ਕਰਤੀ ਸੀ ਤੇ ਪੂਰੇ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ ਜਾਂ ਹੋਰ ਦੇਸ਼ ਦੇ ਵਿੱਚ ਕਈ ਸੂਬਿਆਂ ਦੇ ਮੁਲਾਜ਼ਮ ਨੇ, ਉਹ ਮੰਗ ਕਰ ਰਹੇ ਸੀ ਵੀ ਸਾਨੂੰ ਓਲਡ ਪੈਨਸ਼ਨ ਸਕੀਮ ਜਿਹੜੀ ਹੈ ਸਾਡੇ ਤੇ ਲਾਗੂ ਕੀਤੀ ਜਾਵੇ।
ਜੀ। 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 ਜੀ।
ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਇਹ ਕਿਹਾ ਸੀ ਕਿ ਵੀ ਅਸੀਂ ਜੇ ਸਾਡੀ ਸਰਕਾਰ ਬਣ ਜਾਂਦੀ ਹੈ ਤਾਂ ਅਸੀਂ ਓਲਡ ਪੈਨਸ਼ਨ ਸਕੀਮ ਲਾਗੂ ਕਰ ਦਾਂਗੇ, ਇਹਨਾਂ ਨੇ ਨਹੀਂ ਕੀਤੀ।
ਜੀ। ਜੀ।
ਇਦੋਂ ਪਹਿਲਾਂ ਕਾਂਗਰਸ ਦੀ